ਕੋਲ ਹੋ ਕੇ ਵਿਖਾਈਆਂ ਜਾਣ ਕਿ ਕਿਵੇਂ ਹਾਲਾਤ ਨੇ। ਔਰ ਵੇਖ ਸਕਦੇ ਹੋ ਕਿ ਰੋਡ ਦੇ ਉੱਤੇ ਰੁੱਖ ਵੀ ਟੇਢਾ ਹੋਇਆ। ਇਹ ਕਿੰਨੇ ਸਾਲ ਟੇਢਾ ਰਹੇਗਾ ਔਰ ਲੋਕਾਂ ਦੀ ਆਵਾਜਾਈ ਜਿਹੜੀ ਆ ਕਿੰਨਾ ਸਮਾਂ ਪ੍ਰਭਾਵਿਤ ਰਹੇਗੀ? ਇਹ ਤਸਵੀਰਾਂ ਤੁਹਾਨੂੰ ਵਿਖਾਉਂਦੇ ਆ ਕਿ ਬਿਜਲੀ ਦੀਆਂ ਤਾਰਾਂ ਕਾਰਨ ਇਸ ਨੂੰ ਅੱਗ ਲੱਗ ਗਈ ਔਰ ਅੱਗ ਲੱਗਣ ਕਾਰਨ ਇਹ ਡਾਲ ਜਿਹੜਾ ਪੂਰਾ ਸੜ ਗਿਆ, ਸੜ ਕੇ ਡਿੱਗ ਗਿਆ। ਔਰ ਬਿਜਲੀ ਕਿੰਨੇ ਦਿਨ ਬੰਦ ਰਹੇਗੀ? ਔਰ ਜੇ ਬਿਜਲੀ ਬੰਦ ਰਹੇਗੀ ਤਾਂ ਇਹ ਬੂਟਾ ਕਿੰਨਾ ਸਮਾਂ ਇੱਥੇ ਹੀ ਰੋਡ ਦੇ ਉੱਤੇ ਰਹੇਗਾ? ਅੱਧਾ ਰੋਡ ਇਸ ਨੇ ਕਵਰ ਕਰਿਆ ਹੋਇਆ, ਲੇਕਿਨ ਇਸ ਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਜਾ ਰਿਹਾ ਕਿ ਇਸ ਰੁੱਖ ਨੂੰ ਇੱਥੋਂ ਹਟਾਇਆ ਜਾਵੇ ਜਾਂ ਇਸ ਨੂੰ ਵੱਢਿਆ ਜਾਵੇ, ਇਸ ਨੂੰ ਸਾਈਡ ਤੇ ਕੀਤਾ ਜਾਵੇ। ਔਰ ਤਨਖਾਹਾਂ ਦੀ ਗੱਲ ਕਰੋ, ਜੇ ਇਹਨਾਂ ਦੀ ਤਨਖਾਹ ਕੋਈ ਥੋੜੀ ਬਹੁਤੀ ਘੱਟ ਹੋ ਜਾਏ ਤਾਂ ਫਿਰ ਇਹ ਧਰਨਾ ਲਗਾ ਕੇ ਬੈਠ ਜਾਂਦੇ ਆ। ਹਰ ਮਹਿਕਮੇ ਦੇ ਮੁਲਾਜ਼ਮ ਦਾ ਇਹੀ ਹਾਲ ਹੈ। ਲੇਕਿਨ ਜੇ ਇਹ ਕੰਮ ਦੀ ਗੱਲ ਕਰੀਏ ਤਾਂ ਫਿਰ ਇਹਨਾਂ ਦਾ ਧਿਆਨ ਨਹੀਂ ਪੈਂਦਾ ਕਿ ਅਸੀਂ ਇਹ ਰੁੱਖ ਜਿਹੜਾ ਇਸ ਨੂੰ ਵੱਢਣਾ ਹੈ ਜਾਂ ਅਸੀਂ ਬਿਜਲੀ ਵਿਭਾਗ ਨੇ ਤਾਰਾਂ ਆਪਣੀਆਂ ਕੱਢਣੀਆਂ, ਸੇਫ ਕਰਨੀਆਂ, ਔਰ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਹੈ। ਜੇ ਬਿਜਲੀ ਮਹਿਕਮੇ ਦੇ ਧਿਆਨ ਵਿੱਚ ਨਹੀਂ ਹੈ ਤਾਂ ਸਾਡੇ ਚੈਨਲ ਨੂੰ ਜਿਹੜਾ ਉਹ ਵੇਖਦੇ ਰਹੋ ਔਰ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ, ਤਾਂ ਜੋ ਜੇ ਬਿਜਲੀ ਮੁ- ਮੁਲਾਜ਼ਮ ਜਿਹੜੇ ਆ ਉਹਨਾਂ ਦੇ ਧਿਆਨ ਵਿੱਚ ਆ ਸਕੇ ਕਿ ਇਹ ਜੋ ਟਾਹਲ ਹੈ ਇਹ ਟੁੱਟਾ ਹੋਇਆ ਔਰ ਤਾਰਾਂ ਵਿੱਚ ਅਟਕੀਆਂ ਹੋਈਆਂ, ਔਰ ਅੱਗ ਲੱਗਣ ਦੇ ਕਾਰਨ ਇਹ ਚੰਗੀ ਭਲੀ ਟਾਹਲੀ ਨੂੰ ਅੱਗ ਲੱਗ ਗਈ ਹੈ। ਔਰ ਕਿੰਨਾ ਸ਼ਾਰਟ ਹੋਵੇਗਾ, ਕਿੰਨਾ ਕਰੰਟ ਹੋਵੇਗਾ ਜਿਸ ਨਾਲ ਅੱਗ ਲੱਗੀ ਹੈ। ਔਰ ਇਸ ਨੂੰ ਵੱਢਿਆ ਜਾਵੇ, ਇਸ ਨੂੰ ਸਾਈਡ ਤੇ ਕੀਤਾ ਜਾਵੇ, ਇਸ ਡਾਲ ਨੂੰ ਜਿਹੜਾ ਰੋਡ ਤੋਂ ਹਟਾਇਆ ਜਾਵੇ, ਆਵਾਜਾਈ ਜਿਹੜੀ ਪ੍ਰਭਾਵਿਤ ਹੋ ਰਹੀ ਆ ਉਸ ਤੋਂ ਬਚਾਇਆ ਜਾਵੇ। ਔਰ ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।